ਸਾਰੇ ਦੇਸ਼ ਵਾਸੀਆਂ ਨੂੰ ਭਗਤ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਬਹੁਤ ਬਹੁਤ ਪਹਿਲਾਂ ਤਾਂ ਵਧਾਈਆਂ। ਫਿਰ ਦੂਜੀ ਵਧਾਈ ਦੇ ਪਾਤਰ ਨੇ ਮੇਰੇ ਵੀਰ ਅਨੁਰਾਗ ਸ਼ਰਮਾ ਜੀ, ਜਿਹੜੇ ਵੰਦੇ ਮਾਤਰਮ ਦਲ ਨੂੰ 19 ਸਾਲਾਂ ਤੋਂ ਨਿਸਵਾਰਥ ਸੇਵਾ ਦੇ ਭਾਵ ਨਾਲ ਚਲਾ ਰਹੇ ਨੇ। ਇਹ ਜਿਹੜਾ ਵੰਦੇ ਮਾਤਰਮ ਸੇਵਾ ਦਲ ਹੈ, ਇਹ ਹਰ ਸਾਲ ਭਗਤ ਸਿੰਘ ਜੀ ਦੇ ਜਨਮ ਦਿਵਸ ਤੇ ਖੂਨਦਾਨ ਦਿੰਦਾ ਹੈ। ਇੱਥੇ ਮੈਂ ਕਹਿਣਾ ਚਾਹਾਂਗੀ, ਜਿਹੜਾ ਖੂਨ ਹੈ, ਖੂਨ ਸਿਰਫ ਪਰਮਾਤਮਾ ਦੀ ਇੱਕ ਅਦੁੱਤੀ ਦੇਣ ਹੈ, ਜਿਹੜੀ ਇੱਕ ਮਾਂ ਆਪਣੇ ਬੱਚੇ ਨੂੰ ਦੇ ਸਕਦੀ ਹੈ। ਜਦੋਂ ਕੋਈ ਭੈਣ ਭਰਾ ਖੂਨਦਾਨ ਕਰਦਾ ਹੈ ਤਾਂ ਉਹ ਇੱਕ ਮਾਂ ਦੇ ਸਮਾਨ ਇੱਜ਼ਤ ਦਾ ਪਾਤਰ ਬਣਦਾ ਹੈ, ਕਿਉਂਕਿ ਖੂਨ ਹਰ ਕੋਈ ਨਹੀਂ ਦੇ ਸਕਦਾ। ਖੂਨਦਾਨ ਕਰਨ ਲਈ ਪਹਿਲਾਂ ਤੁਹਾਨੂੰ ਆਪਣਾ ਸਰੀਰਕ ਪੱਖ ਮਜ਼ਬੂਤ ਕਰਨਾ ਹੁੰਦਾ ਤੇ ਦੂਸਰਾ ਤੁਸੀਂ ਆਤਮਿਕ ਤੇ ਆਪਣਾ ਮਾਨਸਿਕ ਪੱਖ ਜੇ ਮਜ਼ਬੂਤ ਰੱਖਦੇ ਹੋ ਤਾਂ ਤੁਸੀਂ ਖੂਨ ਦੇ ਸਕਦੇ ਹੋ। ਇਸ ਲਈ ਜਦੋਂ ਤੁਸੀਂ ਕਿਸੇ ਨੂੰ ਖੂਨ ਦਿੰਦੇ ਹੋ ਤਾਂ ਤੁਸੀਂ ਉਸਦੀ ਮਾਂ ਬਣ ਜਾਂਦੇ ਹੋ, ਕਿਉਂਕਿ ਮਾਂ ਹੀ ਇੱਕ ਨਿਸਵਾਰਥ ਭਾਵ ਨਾਲ ਆਪਣੇ ਬੱਚੇ ਨੂੰ ਖੂਨ ਦਿੰਦੀ ਹੈ। ਇੰਝ ਹੀ ਜਿਹੜੇ ਮੇਰੇ ਵੀਰ ਨੇ, ਮੇਰੇ ਬੱਚੇ ਨੇ, ਹਰ ਸਾਲ ਜਿਵੇਂ ਇਹ ਪਵਨ ਸ਼ਰਮਾ ਜੀ, ਪਵਨ ਯੋਧਾ ਜੀ ਕਹਿੰਦੇ 51 ਵਾਰ ਖੂਨ ਦੇ ਚੁੱਕੇ ਨੇ। ਦੇਖੋ, ਇਹਨਾਂ ਦੇ ਮਨ 'ਚ ਕਿੰਨਾ ਆਦਰ ਭਾਵ ਹੈ, ਕਿੰਨਾ ਸਨਮਾਨ ਹੈ ਦੂਜੇ ਜੀਵਾਂ ਲਈ। ਤੇ ਆਪਣੇ ਅਨੁਰਾਗ ਸ਼ਰਮਾ ਜੀ ਵੀ ਨਾ 19 ਸਾਲਾਂ ਤੋਂ ਇਹਨਾਂ ਦੇ ਜਿਹੜੇ ਸਾਥੀ ਮੈਂਬਰ ਨੇ, ਆਪਣੇ ਵੰਦੇ ਮਾਤਰਮ ਸੇਵਾ ਦਲ ਦੇ ਜਿਹੜੇ ਸਾਥੀ ਮੈਂਬਰ ਨੇ, ਇਹ ਸਭ ਨਿਸਵਾਰਥ ਭਾਵ ਨਾਲ ਬੇਜ਼ਬਾਨਾਂ ਦੀ ਵੀ ਸੇਵਾ ਕਰ ਰਹੇ ਨੇ ਤੇ ਖੂਨਦਾਨ ਵਰਗਾ ਮਹਾਦਾਨ ਵੀ ਕਰ ਰਹੇ ਨੇ। ਇਸੀ ਕਰਕੇ ਖੂਨਦਾਨ ਨੂੰ ਮਹਾਦਾਨ ਕਿਹਾ ਜਾਂਦਾ ਹੈ, ਕਿਉਂਕਿ ਇਹ ਨਿਸਵਾਰਥ ਭਾਵ ਨਾਲ ਦਿੱਤਾ ਜਾਂਦਾ ਹੈ ਤੇ ਕਿਸੇ ਦੀ ਜਾਨ ਬਚਾਉਣ ਲਈ ਦਿਆ ਜਾਂਦਾ ਹੈ। ਇਸ ਦੇ ਵਿੱਚ ਕਿਸੇ ਦਾ ਕਿਸੇ ਨਾਲ ਕੋਈ ਰਿਸ਼ਤਾ ਨਹੀਂ ਹੁੰਦਾ। ਜਦੋਂ ਤੁਸੀਂ ਇੱਕ ਖੂਨ ਦੀ ਬੋਤਲ ਦੇ ਦਿੰਦੇ ਹੋ, ਤੁਸੀਂ ਪਤਾ ਨਹੀਂ ਕਿੰਨੇ ਕੁ ਆਸ਼ੀਰਵਾਦ ਆਪਣੇ ਜ਼ਿੰਦਗੀ ਨਾਲ ਜੋੜ ਦਿੰਦੇ ਹੋ। ਮੈਂ ਇਹੀ ਆਸ਼ੀਰਵਾਦ ਇਹਨਾਂ ਸਾਰੇ ਬੱਚਿਆਂ ਨੂੰ ਦੇਵਾਂਗੀ, ਆਪਣੇ ਭਰਾਵਾਂ ਨੂੰ ਦੇਵਾਂਗੀ ਕਿ ਇਹਨਾਂ ਦੀ ਸਿਹਤ ਇੰਨੀ ਚੰਗੀ ਰਹੇ ਕਿ ਹਰ ਸਾਲ ਇਹ ਖੂਨ ਮਹਾਦਾਨ ਦਾ ਕੈਂਪ ਲਗਾਉਂਦੇ ਰਹਿਣ ਤੇ ਸ਼ਹੀਦ ਭਗਤ ਸਿੰਘ ਜੀ ਦੇ ਪਦ ਚਿੰਨ੍ਹਾਂ ਤੇ ਚੱਲਦੇ ਹੋਏ ਉਹਨਾਂ ਨੇ ਜਿਹੜੀ ਸੋਚ ਦਿੱਤੀ ਸੀ ਕਿ ਆਪਾਂ ਆਪਣੀ ਜਾਨ ਦੀ ਪਰਵਾਹ ਨਾ ਕਰਕੇ ਆਪਣੇ ਦੇਸ਼ ਵਾਸੀਆਂ ਦੇ ਭਲੇ ਲਈ ਆਪਣੀ ਜਾਨ ਕੁਰਬਾਨ ਕਰੀਏ। ਇਸੀ ਤਰ੍ਹਾਂ ਇਹ ਬੱਚੇ ਹਰ ਸਾਲ ਇਸੀ ਤਰ੍ਹਾਂ, ਇਸੀ ਭਾਵਨਾ ਨਾਲ, ਇਸੀ ਤੰਦਰੁਸਤੀ ਨਾਲ ਖੂਨਦਾਨ ਕਰਦੇ ਰਹਿਣ ਤੇ ਆਪਣੇ ਆਪ ਨੂੰ ਹਰ ਨਸ਼ੇ ਵਰਗੀ ਬਿਮਾਰੀਆਂ ਤੋਂ ਦੂਰ ਰੱਖਣ। ਇੱਕ ਵਾਰ ਫੇਰ ਸ਼ਹੀਦ-ਏ-ਆਜ਼ਮ ਭਗਤ ਸਿੰਘ ਜੀ ਦੇ ਜਨਮ ਦਿਨ ਦੀਆਂ ਬਹੁਤ-ਬਹੁਤ ਮੁਬਾਰਕਾਂ ਤੇ ਆਪਣੇ ਵੰਦੇ ਮਾਤਰਮ ਸੇਵਾ ਦਲ ਜੀ ਨੂੰ ਵੀ ਬਹੁਤ-ਬਹੁਤ ਵਧਾਈ ਕਿ ਜਿਹੜੇ ਇਹ ਆਪਣੇ ਨੌਜਵਾਨਾਂ ਨੂੰ ਬੁਰਾਈਆਂ ਤੋਂ ਇੱਕ ਪਾਸੇ ਲਿਜਾ ਕੇ ਭਗਤ ਸਿੰਘ ਜੀ ਦੀ ਸੋਚ ਨਾਲ ਜੋੜ ਰਹੇ ਨੇ ਤੇ ਆਪਣੇ ਦੇਸ਼ ਨੂੰ ਮਜ਼ਬੂਤ ਕਰ ਰਹੇ ਨੇ, ਆਪਣੇ ਨੌਜਵਾਨ ਵਰਗ ਨੂੰ ਮਜ਼ਬੂਤ ਕਰਦੇ ਹਨ। ਜੈ ਹਿੰਦ।
ਦੇਖੋ, ਮੈਂ ਇੱਕੋ ਹੀ ਮੈਸੇਜ ਦੇਣਾ ਚਾਹੁੰਦਾ ਜੀ ਕਿ ਭਗਤ ਸਿੰਘ ਜੀ ਦੀ ਜੀਵਨੀ ਨੂੰ ਪੜ੍ਹੋ, ਕਿਤਾਬਾਂ ਨੂੰ ਪੜ੍ਹੋ, ਧਾਰਮਿਕ ਗ੍ਰੰਥਾਂ ਨੂੰ ਪੜ੍ਹੋ, ਤਾਂ ਜੋ ਤੁਹਾਡੇ ਨੂੰ ਜੀਵਨ ਸੇਧ ਮਿਲੇ।
ਜਿਹੜੀ ਜੀਵਨ ਸੇਧ ਹੈ, ਉਹੀ ਤੁਹਾਨੂੰ ਅੱਛੇ ਕਰਮ ਕਰਨ ਲਈ ਪ੍ਰੇਰਿਤ ਕਰਦੀ ਹੈ। ਸੋ ਭਗਤ ਸਿੰਘ ਜੀ, ਜਿਨ੍ਹਾਂ ਨੇ ਦੇਸ਼ ਲਈ 23 ਸਾਲ ਦੀ ਉਮਰ ਦੇ ਵਿੱਚ ਫਾਂਸੀ ਦੇ ਫੰਦੇ ਚੁੰਮ ਕੇ ਗਲ 'ਚ ਪਾਏ, ਉਹਨਾਂ ਦੀ ਸੋਚ ਤੇ ਚੱਲਣਾ ਬਹੁਤ ਮੁਸ਼ਕਲ ਹੈ, ਪਰ ਉਹਨਾਂ ਦੀ ਸੋਚ ਵੱਲ ਨੂੰ ਵਧਣਾ ਆਸਾਨ ਹੈ। ਉਧਰ ਵਾਲੇ ਪਾਸੇ ਵਧੀਏ ਤਾਂ ਜੋ ਆਪਾਂ ਸਮਾਜ ਨੂੰ ਕੁਝ ਅੱਛਾ ਦੇ ਸਕੀਏ। ਖੂਨਦਾਨ ਇੱਕ ਅਜਿਹਾ ਦਾਨ ਹੈ ਜਿਹੜਾ ਪਰਮਾਤਮਾ ਨੇ ਸਿਰਫ ਇਨਸਾਨ ਨੂੰ ਤਾਕਤ ਬਖਸ਼ੀ ਹੈ, ਕਿਉਂਕਿ ਇਹ ਕਿਸੇ ਫੈਕਟਰੀ 'ਚ ਨਹੀਂ ਬਣਦਾ, ਕਿਸੇ ਲੈਬ 'ਚ ਨਹੀਂ ਬਣਦਾ, ਕਿਸੇ ਸਾਇੰਸ ਨੇ ਅੱਜ ਤੱਕ ਇਸ 'ਚ ਕੰਮ ਨਹੀਂ ਕਰ ਪਾਈ, ਕਿਉਂਕਿ ਪਰਮਾਤਮਾ ਦੀ ਦੇਣ ਹੈ। ਸੋ ਇਹ ਬੜਮੁੱਲੀ ਦਾਤ ਹੈ ਜਿਹੜੀ ਇਨਸਾਨ ਨੂੰ ਮਿਲੀ ਹੈ ਤੇ ਬੇਨਤੀ ਹੈ ਵੀ ਇਨਸਾਨ ਖੂਨਦਾਨ ਜ਼ਰੂਰ ਕਰਨ। 18 ਸਾਲ ਤੋਂ ਉੱਪਰ ਦੇ ਹਰ ਵਿਅਕਤੀ ਨੂੰ ਖੂਨਦਾਨ ਕਰਨਾ ਚਾਹੀਦਾ। ਉਹ ਖੂਨਦਾਨ ਕਰਦਾ ਤੇ ਉਸ ਦੇ ਖੂਨ ਨਾਲ ਦੂਸਰੇ ਦਾ ਜੀਵਨ ਬਚਦਾ।
ਅਨੁਰਾਗ ਜੀ, ਅਕਸਰ ਨਾ ਦੇਖਾ ਜਾਂਦਾ, ਖੂਨਦਾਨ ਕੈਂਪ ਸਾਰੇ ਲਾਉਂਦੇ, ਲੇਕਿਨ ਨਾ ਜਦ ਮੁਸੀਬਤ ਵੇਲੇ ਕਿਸੇ ਨੂੰ ਮਿਲਦਾ ਨਹੀਂ ਮੈਡੀਕਲ ਵਗੈਰਾ।
ਉਹਦਾ ਵੱਡਾ ਕਾਰਨ ਸਰ ਨਾ ਜੀ ਇਹ ਹੈ ਕਿ ਅੱਜ ਸਾਡੇ ਦੇਸ਼ ਦੇ ਵਿੱਚ ਮਹਿਜ਼ 3% ਲੋਕ ਖੂਨਦਾਨ ਕਰਦੇ ਤੇ ਹਰ ਰੋਜ਼ ਇੰਨੀ ਜ਼ਰੂਰਤ ਹੈ ਖੂਨ ਦੀ, ਇੰਨੀ ਜ਼ਰੂਰਤ ਹੈ ਵੀ ਆਪਾਂ ਸੋਚ ਨਹੀਂ ਸਕਦੇ। ਦੇਖੋ ਕਿੰਨੇ ਡਿਲੀਵਰੀ ਕੇਸ ਹੈ, ਕਿੰਨੇ ਐਕਸੀਡੈਂਟ ਹੈ, ਕਿੰਨੇ ਆਪਰੇਸ਼ਨ ਹੈ, ਕਿੰਨੇ ਹੱਡੀਆਂ, ਲੱਤਾਂ, ਬਾਹਾਂ ਟੁੱਟਦੀਆਂ, ਉਹ ਸਾਰਿਆਂ ਨੂੰ ਖੂਨ ਦੀ ਜ਼ਰੂਰਤ ਹੈ। ਇਸ ਕਰਕੇ ਜਦੋਂ ਲੋਕ ਦਾਨ ਨਹੀਂ ਕਰਨਗੇ ਤਾਂ ਮਿਲੂਗਾ ਕਿਵੇਂ? 3% ਲੋਕ ਮਹਿਜ਼ ਦਾਨ ਕਰਦੇ ਆ। ਜੇਕਰ ਲੋਕ ਵਧਣਗੇ, ਤੁਹਾਡੇ ਵਰਗੇ ਨੌਜਵਾਨ ਅੱਗੇ ਆ ਕੇ ਖੂਨਦਾਨ ਕਰਨਗੇ, ਫਿਰ ਸਾਰਿਆਂ ਨੂੰ ਖੂਨ ਮਿਲਣਾ ਸ਼ੁਰੂ ਹੋ ਜਾਊਗਾ। ਇਹ ਇੱਕ ਆਰੋਪ ਹੈ, ਪਰ ਇਹ ਆਰੋਪ ਉਦੋਂ ਫੇਲ ਹੋ ਜਾਂਦਾ ਜਦੋਂ ਆਪਾਂ ਦੇਖਦੇ ਹਾਂ ਕਿ ਜ਼ਰੂਰਤ ਜ਼ਿਆਦਾ ਹੈ, ਮੰਗ ਜ਼ਿਆਦਾ ਹੈ, ਪ੍ਰੋਡਕਸ਼ਨ ਘੱਟ ਹੈ।
ਮੈਂ ਅੱਜ ਪੂਰੇ ਦੇਸ਼ ਵਾਸੀਆਂ ਨੂੰ, ਪਟਿਆਲਾ ਵਾਸੀਆਂ ਨੂੰ ਅੱਜ ਭਗਤ ਸਿੰਘ ਜੀ ਦੇ 117ਵੇਂ ਜਨਮ ਦਿਹਾੜੇ ਦੀਆਂ ਬਹੁਤ-ਬਹੁਤ ਸ਼ੁਭਕਾਮਨਾ ਦਿੰਦਾ। ਇੱਥੇ ਹੀ ਅੱਜ 19 ਸਾਲ ਤੋਂ ਨਿਸਵਾਰਥ ਵੰਦੇ ਮਾਤਰਮ ਜਿਹੜਾ ਦਲ ਹੈਗਾ, ਇਨਸਾਨਾਂ ਦੀ ਤੇ ਬੇਜ਼ੁਬਾਨਾਂ ਦੀ ਸੇਵਾ ਕਰਦਾ ਆ ਰਿਹਾ ਹੈ। ਅੱਜ ਇਸ ਬਲੱਡ ਡੋਨੇਸ਼ਨ ਕੈਂਪ ਦੇ ਵਿੱਚ ਖਾਸ ਗੱਲ ਇਹ ਹੈ ਕਿ ਅੱਜ ਸਾਡੇ ਫਾਊਂਡਰ ਮੈਂਬਰ ਪਵਨ ਕੁਮਾਰ ਯੋਧਾ ਜੀ, ਜਿਹੜੇ 103 ਵਾਰ ਪਲੇਟਲੈਟ ਸੈੱਲ ਤੇ 51 ਵਾਰ ਜਿਹੜਾ ਹੈ ਉਹ ਬਲੱਡ ਡੋਨੇਟ ਕਰ ਚੁੱਕੇ ਹੈ। ਮੇਰੇ ਨਾਲ ਪਵਨ ਕੁਮਾਰ ਯੋਧਾ ਜੀ ਖੜੇ ਆ। ਅੱਜ ਵਿਸ਼ੇਸ਼ ਤੌਰ ਤੇ ਇਹਨਾਂ ਨੂੰ ਸਨਮਾਨਿਤ ਕਰਿਆ ਜਾਏਗਾ। ਔਰ ਹਮੇਸ਼ਾ ਹੀ ਵੰਦੇ ਮਾਤਰਮ ਦਲ ਦਾ ਬਲੱਡ ਡੋਨੇਸ਼ਨ ਕੈਂਪ ਲਗਾਉਣ ਦਾ ਇੱਕੋ ਇੱਕ ਟੀਚਾ ਰਹਿੰਦਾ ਹੈ ਕਿ ਨਵੇਂ ਨੌਜਵਾਨਾਂ ਨੂੰ ਬਲੱਡ ਡੋਨੇਸ਼ਨ ਵਾਸਤੇ ਪ੍ਰੇਰਿਤ ਕਰਿਆ ਜਾਵੇ, ਕਿਉਂਕਿ ਜਦ ਨਵੇਂ ਡੋਨੇਸ਼ਨ ਕਰਨਗੇ ਯੁਵਾ, ਤਾਂ ਹੀ ਜਿਹੜੀ ਹੈ ਜ਼ਰੂਰਤ ਜਿਹੜੀ ਹੈ ਬਲੱਡ ਦੀ ਉਹ ਪੂਰੀ ਹੋ ਸਕਦੀ ਹੈ, ਕਿਉਂਕਿ ਖੂਨ ਹੀ ਇੱਕ ਐਸੀ ਚੀਜ਼ ਹੈ ਜਿਹੜਾ ਕਿਸੇ ਵੀ ਫੈਕਟਰੀ ਦੇ ਵਿੱਚ ਨਹੀਂ ਬਣਦਾ। ਤਾਂ ਇਸ ਅੱਜ ਦੇ ਕੈਂਪ ਦੇ ਵਿੱਚ ਵੀ ਹਰੀਸ਼ ਕੁਮਾਰ ਨਾਮ ਦੇ ਵਿਅਕਤੀ ਦੁਆਰਾ ਪਹਿਲੀ ਬਲੱਡ ਡੋਨੇਟ ਜਿਹੜੀ ਸੀਗੀ ਅੱਜ ਇਸ ਕੈਂਪ ਦੀ ਉਸਨੇ ਕਰੀ ਸੀ। ਤੇ ਮੈਂ ਐਦਾਂ ਹੀ ਇਸ ਟਾਈਮ ਲਗਾ ਤਕਰੀਬਨ 5 ਤੋਂ ਵੱਧ ਨਵੇਂ ਫਸਟ ਟਾਈਮ ਡੋਨਰ ਔਰ 20 ਪਲੱਸ ਡੋਨਰ ਜਿਹੜੇ ਆ ਇਸ ਵਕਤ ਤੱਕ ਹੋ ਚੁੱਕੇ ਹੈ। ਤੇ ਮੈਂ ਯੁਵਾਵਾਂ ਨੂੰ ਹਮੇਸ਼ਾ ਹੀ ਇਹ ਸੰਦੇਸ਼ ਦਿੰਦੇ ਆ ਕਿ ਸਮਾਜ ਦੇ ਵਿੱਚ ਕਿਤੇ ਵੀ ਤੁਹਾਨੂੰ ਬਲੱਡ ਡੋਨੇਸ਼ਨ ਦੇ ਕੈਂਪ ਲੱਗੇ ਮਿਲਦੇ ਆ ਤਾਂ ਉੱਥੇ ਜਾਓ, ਕਿਸੇ ਵੀ ਸੰਸਥਾ ਦੁਆਰਾ ਲੱਗਿਆ ਹੋਵੇ, ਤੁਸੀਂ ਆਪਣਾ ਜਾ ਕੇ first time donor blood donate ਕਰਕੇ ਆਪਣਾ ਡਰ ਖੋਲੋ, ਕਿਉਂਕਿ ਖੂਨ ਹੀ ਇੱਕ ਐਸੀ ਚੀਜ਼ ਹੈ ਜਿਹੜਾ ਕਿਸੇ ਫੈਕਟਰੀ 'ਚ ਨਹੀਂ ਬਣਦਾ। ਇੱਕ ਇਨਸਾਨ ਹੀ ਦੂਸਰੇ ਇਨਸਾਨ ਦੀ खून दान करके जान बचा सकता है, क्योंकि कहने जब किसी दूसरे के खून से बचती है किसी अपने की जान, तब पता चलता है क्या है रक्तदान, रक्तदान, रक्तदान।
ਰਕਤਦਾਨ ਤੋਂ ਉੱਪਰ ਕੋਈ ਦਾਨ ਨਹੀਂ ਹੈ। ਸਭ ਤੋਂ ਉੱਤਮ ਦਾਨ ਜਿਹੜਾ ਮੰਨਿਆ ਗਿਆ ਹੈ, ਉਹ ਬਲੱਡ ਦਾ ਹੀ ਮੰਨਿਆ ਗਿਆ। ਤਾਂ ਐਦਾਂ ਹੀ ਕੈਂਪਾਂ ਦੇ ਵਿੱਚ ਜਾ ਕੇ ਤੁਸੀਂ ਬਲੱਡ ਡੋਨੇਟ ਕਰਦੇ ਰਿਹਾ ਕਰੋ। ਵੰਦੇ ਮਾਤਰਮ ਦਲ ਦਾ ਇਹ ਕੈਂਪ ਜਿਹੜਾ ਹੈ, ਅੱਜ 28 ਸਤੰਬਰ 2024 ਨੂੰ ਸਵੇਰੇ 9 ਵਜੇ ਤੋਂ ਲੈ ਕੇ ਦੁਪਹਿਰ ਦੇ 3 ਵਜੇ ਤੱਕ ਜਿਹੜਾ ਹੈ ਇਹ ਕੈਂਪ ਚੱਲੇਗਾ। ਮੈਂ ਸਾਰੇ ਯੁਵਾਵਾਂ ਨੂੰ ਇਹ ਸੰਦੇਸ਼ ਦੇਣਾ ਕਿ ਆਓ ਮਿਲ ਜੁਲ ਕੇ ਬਲੱਡ ਡੋਨੇਸ਼ਨ ਕੈਂਪ ਜਿਹੜੇ ਹੈ ਕਾਮਯਾਬ ਕਰੀਏ ਤੇ ਤੁਸੀਂ ਉਰੇ ਆ ਕੇ ਆਪਣਾ ਅਨਮੋਲ ਖੂਨ ਜਿਹੜਾ ਹੈ ਉਹ ਡੋਨੇਟ ਕਰੋ।
ਅੱਜ ਸਾਰੇ ਦੇਸ਼ ਵਾਸੀਆਂ ਨੂੰ ਤੇ ਪੰਜਾਬ ਤੇ ਪਟਿਆਲਾ ਵਾਸੀਆਂ ਨੂੰ ਸ਼ਹੀਦ ਆਜ਼ਮ ਭਗਤ ਸਿੰਘ ਦੇ ਜਨਮ ਦਿਹਾੜੇ ਦੀ ਬਹੁਤ ਬਹੁਤ ਵਧਾਈਆਂ। ਵੰਦੇ ਮਾਤਰਮ ਦਲ ਦਾ 19ਵਾਂ ਸਥਾਪਨਾ ਦਿਵਸ, ਸ਼ਹੀਦ ਆਜ਼ਮ ਭਗਤ ਸਿੰਘ ਨੂੰ ਜਿਹੜਾ ਮੇਨ ਰੱਖ ਕੇ ਹੀ ਇਹ ਜਿਹੜਾ NGO ਚਲਾਇਆ ਸੀ ਸਾਨੇ 19 ਸਾਲ ਪਹਿਲਾਂ, ਜਿਹੜਾ ਅੱਜ ਤੱਕ ਜਿਹੜੀ ਹੈਗੀ 19 ਸਾਲ ਦੀ ਜਿਹੜੀ ਸੇਵਾ ਹੈ, ਉਹ ਚੱਲਦੀ ਆ ਰਹੀ ਹੈ। ਬਲੱਡ ਡੋਨੇਸ਼ਨ ਦੀ ਲਾ ਲਓ, ਇਨਸਾਨਾਂ ਦੀ ਸੇਵਾ ਲਾ ਲਓ, ਬੇਜ਼ਬਾਨਾਂ ਦੀ ਸੇਵਾ ਲਾ ਲਓ, ਇਹ ਸੇਵਾ ਲਗਾਤਾਰ ਚੱਲਦੀ ਰਹਿੰਦੀ ਹੈ। ਅੱਜ ਵੰਦੇ ਮਾਤਰਮ ਦਲ ਜੇ ਜਿੰਨੇ ਵੀ ਮੈਂਬਰ ਹੈਗੇ ਸਾਡੇ, ਸਾਰੇ ਵਧਾਈ ਦੇ ਪਾਤਰ ਹੈ, ਜਿਨ੍ਹਾਂ ਨੇ ਇੱਕ ਨਾਲ ਜੁੜ ਕੇ ਇੰਨੇ 19 ਸਾਲ ਤੋਂ ਇਹ ਵੰਦੇ ਮਾਤਰਮ ਦਲ ਚਲਾ ਰਿਹਾ। ਅੱਜ ਵੰਦੇ ਮਾਤਰਮ ਦਲ ਅਨੁਰਾਗ ਸ਼ਰਮਾ ਜੀ ਦੀ ਅਗਵਾਈ ਹੇਠ ਚੱਲ ਰਿਹਾ ਤੇ ਬਹੁਤ ਵਧੀਆ ਕੰਮ ਕਰ ਰਿਹਾ। ਤੁਸੀਂ ਸਮਾਜ ਦੇ ਵਿੱਚ ਦੇਖੋਗੇ, ਧਰਮ ਦੇ ਸਮਾਜਿਕ ਹਰ ਪੱਖੋਂ ਅੱਛੀ ਸੇਵਾ ਕਰ ਰਿਹਾ ਤੇ ਅੱਗੇ ਵੀ ਕਰਦਾ ਰਹੇਗਾ। ਧੰਨਵਾਦ ਜੀ।